ਦੋਸਤੋ, ਅਕਸਰ ਪੰਜਾਬੀ ਬਾਹਰਲੇ ਮੁਲਕਾਂ ਦੇ ਵਿੱਚ ਚੰਗੀ ਕਮਾਈ ਅਤੇ ਚੰਗੇ ਭਵਿੱਖ ਦੇ ਲਈ ਤਾਂ ਆ ਜਾਂਦੇ ਨੇ, ਪਰ ਉੱਥੇ ਜਾ ਕੇ ਉਸ ਕਮਾਈ ਦਾ ਕੀ ਮੁੱਲ ਪੈਂਦਾ ਹੈ, ਉਹ ਇੱਕ ਇਨਸਾਨ ਹੀ ਜਾਣਦਾ ਜਿਸ ਨੇ ਕਿ ਬਾਹਰ ਆਉਣ ਦੇ ਲਈ ਆਪਣਾ ਘਰ ਪਰਿਵਾਰ, ਆਪਣੇ ਮਾਂ-ਬਾਪ ਛੱਡੇ ਹੁੰਦੇ ਨੇ। ਉੱਥੇ ਇੱਕ ਆ ਵੀਡੀਓ ਜੋ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿੱਥੇ ਕਿ ਇਹ ਵੀਰ ਜੋ ਕਿ ਕਮਾਈ ਕਰਨ ਦੇ ਲਈ ਬਾਹਰਲੇ ਮੁਲਕ ਆ ਜਾਂਦਾ ਅਤੇ ਉਹਦੇ ਬਾਹਰ ਆਉਣ ਤੋਂ ਬਾਅਦ ਉਹਦੇ ਫਾਦਰ ਸਾਹਿਬ ਜੋ ਕਿ ਪੂਰੇ ਹੋ ਜਾਂਦੇ ਨੇ। ਪਰ ਦੋਸਤੋ, ਪਰਦੇਸੀ ਬਾਹਰ ਗਿਆ ਕਦੋਂ ਵਾਪਸ ਆਉਂਦਾ, ਮਜਬੂਰੀ ਕਹਿ ਲਓ ਜਾਂ ਫਿਰ ਪੈਸੇ ਦੀ ਕਮੀ ਕਰਕੇ ਇਸ ਵੀਰ ਨੂੰ ਆਪਣੇ ਫਾਦਰ ਸਾਹਿਬ ਦੀਆਂ ਆਖਰੀ ਰਸਮ ਵੀਡੀਓ ਕਾਲ ਉੱਤੇ ਕਰਨੀ ਪੈਂਦੀ ਨੇ। ਤੁਸੀਂ ਦੇਖ ਸਕਦੇ ਹੋ ਵਿਚਾਰਾ ਕਿੰਨਾ ਬੇਬਸ ਅਤੇ ਲਾਚਾਰ ਹੁੰਦਾ ਤੇ ਉੱਚੀ ਉੱਚੀ ਰੋ ਰਿਹਾ ਹੁੰਦਾ, ਜਿਸ ਨੂੰ ਕੋਈ ਉੱਥੇ ਚੁੱਪ ਕਰਾਉਣ ਵਾਲਾ ਵੀ ਨਹੀਂ ਹੁੰਦਾ। ਦੋਸਤੋ, ਜੇਕਰ ਅਸੀਂ ਬਾਹਰਲੇ ਮੁਲਕ ਜਾਂਦੇ ਹਾਂ ਤਾਂ ਸਾਨੂੰ ਪਿੱਛੇ ਬਹੁਤ ਕੁਝ ਖੋਣਾ ਪੈਂਦਾ। ਉੱਥੇ ਇਸ ਵੀਡੀਓ ਨੂੰ ਦੇਖ ਕੇ ਹਰ ਕਿਸੇ ਦੀ ਅੱਖ ਭਰ। ਬਾਕੀ ਦੋਸਤੋ, ਅਸੀਂ ਇਹੀ ਅਰਦਾਸ ਕਰਦੇ ਹਾਂ ਕਿ ਪਰਦੇਸੀ ਵੀਰ ਤੇ ਰੱਬ ਅਜਿਹਾ ਕਦੇ ਦਿਨ ਨਾ ਲੈ ਕੇ ਆਵੇ ਅਤੇ ਹਰ ਕੋਈ ਆਪਣੇ ਘਰ ਦੇ ਵਿੱਚ ਸੁਖੀ ਵਸੇ। ਬਾਕੀ ਦੋਸਤੋ, ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੁੰਦੇ ਹੋ, ਆਪਣੇ ਵਿਚਾਰ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰਨੀ ਨਾ ਭੁੱਲਿਓ। ਦਿਓ ਇਜਾਜ਼ਤ, ਰੱਬ ਰਾਖਾ।